ਕਿਉਂ? ਲੈ ਵੀ AC ਲੱਗ ਗਿਆ ਜੀ ਆਵਾਜ਼ ਕਰਨ ਹਨਾ। ਸੁਣੋ ਆਵਾਜ਼, ਕਿੱਦਾਂ ਦੀ ਆਵਾਜ਼ ਆ ਰਹੀ ਹੈ। ਕਾਰਨ ਪਤਾ ਨਹੀਂ ਕੀ ਹੈਗਾ। ਕਿਉਂ ਬਈ, ਕੀ ਕਾਰਨ ਆ?
ਪਤਾ ਨਹੀਂ ਜੀ, ਖੋਲ ਕੇ ਦੇਖ ਖੋਲ ਕੇ ਦੇਖਾਂਗੇ ਜੀ ਫਿਰ ਪਤਾ ਲੱਗ।
ਖੋਲੀਏ,
ਖੋਲਿਆ ਹੋਇਆ ਜੀ, ਅੱਧਾ ਖੋਲ ਗਿਆ, ਅੱਧਾ ਖੋਲ ਰਹੇ ਹਾਂ।
ਖੋਲ, ਚੱਲ ਦੇਖਦੇ ਕੀ ਬਣਦਾ।
ਠੀਕ ਹੈ ਜੀ।
ਲੈ ਵੀ ਆਹ ਸੱਟ ਦਾ ਥੱਲੇ ਤਾਰਤਾ ਨੇ, ਪਹਿਲਾਂ ਉਹ ਉਤਾਰ ਦੀ, ਫਿਰ ਆਹ ਉਤਾਰਤਾ। ਬਾਈ ਜੜ ਲੇਗਾ ਕਿ ਨਾ ਦੁਬਾਰੇ ਨੂੰ?
ਮੇਰਾ ਮਿਸਤਰੀ ਸੱਦ ਲਾਂਗੇ।
ਦੁਬਾਰਾ ਫਿਰ ਮਿਸਤਰੀ, ਫਿਰ ਹੁਣੇ ਮਿਸਤਰੀ ਬੁਲਾ ਲੈਂਦਾ ਯਾਰ।
ਉਹ ਮਿਸਤਰੀ ਯਾਰ ਪਤਾ ਕੀ, ਥੋੜਾ ਬਿਜੀ ਬਾਹਲਾ ਯਾਰ।
ਅੱਛਾ, ਤਾਂ ਕਰਕੇ ਆਪ ਹੀ ਖੋਲ ਲਿਆ।
ਕੰਮ ਹਾਂ, ਕੰਮ ਬਾਹਲੇ ਨੇ ਬਾਈ ਨੂੰ। ਉਹ ਮੁੰਡਾ ਰਹਿੰਦਾ ਥੋੜਾ ਜਿਹਾ ਯਾਰ ਵੱਡੇ ਬੰਦਿਆਂ ਨਾਲ।
ਹਾਂ, ਅੱਛਾ, ਵੱਡੇ ਬੰਦੇ ਨਾਲ।
ਹਾਂ, ਹੈ ਤਾਂ ਆਪਣਾ ਭਤੀਜਾ ਹੀ ਆ।
ਅੱਛਾ,
ਪਰ ਚੱਲ ਮੈਂ ਕਿਹਾ ਕੋਈ ਨਹੀਂ, ਕਰ ਲੈਣ ਦੇ ਭਰਾ ਨੂੰ ਕੰਮ ਯਾਰ।
ਚੱਲ ਦੇਖਦੇ ਆ ਕੀ ਬਣਦਾ। ਸਰਵਿਸ ਕਿਤੇ ਵਿੱਚ ਅਜੇ ਹਫਤਾ ਹੋਇਆ ਹੈ।
ਹਫ ਹਫਤਾ ਵੀ ਨਹੀਂ ਹੋਇਆ ਜੀ। ਹਾਂ।
ਸਹੀ ਗੱਲ ਆ ਜੀ, ਇੰਨਾ ਕੁਛ ਹੈ ਵੀ ਨਹੀਂ ਨਾ ਜੀ।
ਨੋ।
ਕਾਰਨ ਸਾਲਾ ਕੀ ਹੋ ਸਕਦਾ ਹੈ,
ਕਾਰਨ ਤਾਂ ਹੁਣ
ਖੋਲ ਕੇ ਲੱਗੂ ਪਤਾ। ਕਿੰਨੇ ਰਹਿ ਗਏ ਨਟ ਬਈ?
ਨਟ ਤਾਂ ਨਿਕਲ ਗਏ।
ਨਟ ਨਿਕਲ ਗਏ, ਫਸਿਆ ਫਿਰ ਕੀ ਹੋਇਆ ਇਹਦੇ ਵਿੱਚ?
ਹਾਂ, ਨਟ ਤਾਂ ਹੋ ਗਏ। ਤੇ ਉਹ ਐਂ ਤਾਂ ਲੌਕ ਹੁੰਦੇ ਨਾ।
ਲੋਕ ਨੇ ਇਹ ਲੋਕਾਂ ਦੀ ਖੜਿਆ ਹੁੰਦਾ ਨਾ ਇਹ।
ਹਾਂ।
ਲੈ ਵੀ ਪੂਰੀ ਜੱਦੋ ਜਹਿਦ ਤੋਂ ਬਾਅਦ ਆਹ ਟਾਪਾ ਜਿਹਾ ਵੀ ਖੁੱਲੀ ਗਿਆ। ਇਹ ਜੜਿਆ ਜਾਊ ਪਤਾ ਨਹੀਂ ਨਾ ਬਾਈ, ਇਹਦਾ ਪਤਾ ਨਹੀਂ ਹਜੇ। ਤੇ ਹੁਣ ਦੇਖਦੇ ਆ ਵੀ ਕੀ ਬਣਦਾ ਅੱਗੇ। ਕੀ ਲੱਗ ਰਿਹਾ ਬਈ ਵਿਰਕ?
ਦੇਖਦੇ ਹਾਂ ਬਈ ਯਾਰ, ਜੀ ਕੋਈ ਆਈਡੀਆ ਨਹੀਂ।
ਕਿਉਂ
ਦੇਖਦੇ ਹਾਂ ਜੀ, ਲੱਗਿਆ ਘੱਟ ਪਤਾ।
ਦੇਖ ਦੇਖ ਆ ਲੈ ਫੜ,
ਹਾਂ, ਮੈਂ ਲਾਉਣਾ। ਬੰਦ ਕਰਿਓ।
ਕੀ ਲੱਭ ਗਿਆ?
ਛਿਪਕਲੀ ਹੈ ਹੈਂ?
ਹੂੰ।
ਉਹ ਵੀ ਉਹ ਵੀ ਉਹ ਵੀ। ਕੀ ਉਹ ਜੀ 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 ਛਿਪਕਲੀ ਹੈ।
ਮਰੀ ਵੀ ਨਾਲ ਭੈਣ ਉਹ ਵੱਜ ਕੇ।
ਹਾਂ
ਤਾਈ ਤਾਈ
ਚਲਾ ਦੇ,
ਨਹੀਂ, ਇੱਕ ਮਿੰਟ, ਇਹਨੂੰ ਉਹ ਕਰਨਾ ਪਈ ਇੱਥੇ ਵਿਚਾਲੇ ਜਾ। ਇਹ ਇੱਥੇ ਜਾਊਗਾ।
ਇੱਧਰਲੇ ਪਾਸੇ
ਲੈ ਫੜ, ਤੂੰ ਫੜ।
ਭੈਣ ਚੋ ਕਿੱਧਰ ਗਈ ਯਾਰ?
ਇੱਧਰ ਸਾਈਡ ਤੇ, ਸਾਈਡ ਤੇ ਆ।
ਆ ਦੇਖੋ, ਆ ਦੇਖੋ, ਆ ਦੇਖੋ, ਆ ਇੱਥੇ। ਬਸ ਬਸ,
ਉਹ
ਆਹੀ ਆਹੀ ਆ।
ਇਹਦੇ ਇਹਦੇ ਵਿੱਚ, ਇਹਦੇ ਇੱਥੇ ਆ ਦੇ ਪਈ।
ਕਿੱਥੇ ਆ ਬਈ? ਆ ਉਹ ਪਈ ਆ ਸਿਪਕਲੀ। ਲੈ ਵੀ ਦੇਖੋ ਕਮਾਈ ਨੂੰ ਮਾੜਾ ਜਿਹਾ ਵਿੱਚ ਬੜੀ ਬੜੀ ਯਾਰ ਇਹ
ਪਤਾ ਨਹੀਂ ਭੈਣ ਚੋ ਕਿਵੇਂ ਵੜ ਗਿਆ ਤੇ।
ਠੰਡੀ ਹਵਾ ਲੈਣ ਆਈ ਹੋ।
ਹੂੰ।
ਹੂੰ ਉਹ ਵੀ, ਉਹ ਉਹ ਬੈਠੀ ਆ, ਮਰੀ ਪਈ ਆ।
ਮਰੀ ਪਈ ਹੈ।
ਮਰਨੀ ਆ ਬਈ, ਇਹਨੇ ਚੱਕਰਾਂ 'ਚ ਕਿੱਥੇ ਰਹਿੰਦੀ ਆ ਨਾ ਇਹ।
ਹੂੰ।
ਕਿਵੇਂ ਕੱਢੇਗਾ ਬਾਈ ਹੁਣ ਇਹਨੂੰ?
ਦੇਖਦੇ ਹਾਂ, ਕੱਢਦੇ ਹਾਂ ਕਿਸ ਤਰੀਕੇ ਨਾਲ।
ਹੈਂ,
ਕੱਢਾਂਗੇ ਕਿਸ ਤਰੀਕੇ ਨਾਲ ਹੁਣ।
ਲੈ ਵੀ ਆਹ ਹੋਇਆ ਸੀਗਾ। ਕਿੱਥੋਂ ਬੜੀ ਹੋ ਸਕਦੀ ਆ ਬਈ ਇਹ?
ਦੇਖਦੇ ਹਾਂ ਕਿੱਥੋਂ।
ਕੁਛ ਲੱਗਦਾ ਕਿਸੇ ਪਾਸੋਂ ਵੀ ਥਾਂ ਹੈਗੀ ਆ?
ਨਾ।
ਥਾਂ ਤਾਂ ਕਿਸੇ ਪਾਸੇ ਦੀ ਵੀ ਨਹੀਂ ਹੈਗੀ ਇਹ।
ਲੈ ਆ ਵੀ ਆਹ ਬੰਦਾ ਵਿੱਚ ਵੜਿਆ ਹੋਇਆ ਸੀਗਾ। ਹੁਣ ਦੇਖ, ਚਲਾ ਕੇ ਦੇਖ ਵੀ ਖੜਕਾ ਹੁਣ ਕਰਦਾ ਕਿ ਨਹੀਂ ਕਰਦਾ ਨਾ।
ਇੱਕ ਮਿੰਟ, ਇੱਕ ਮਿੰਟ, ਪਹਿਲਾਂ ਦੇਖ ਲਈ ਕੋਈ ਵਿੱਚ ਹੋਰ ਤਾਂ ਨਹੀਂ ਚੀਜ਼ ਅੜ ਗਈ।
ਹੋਰ ਵੀ ਦੇਖ ਲੈ।
ਚਲਾ ਕੇ ਦੇਖੀ। ਕਦ ਨਹੀਂ ਕਰ।
ਹੂੰ, ਕਰੀ ਹੁਣ, ਕਰੀ ਹੁਣ।
ਹੋ ਗਿਆ ਗੂੰਗਾ?
ਹਾਂਜੀ।
ਪੱਕਾ ਮਿਸਤਰੀ ਆ ਇਹ।
ਉਹ ਮੈਂ ਕਿਹਾ ਭੌਣ ਦਾ ਕਹੀ ਸੱਪ ਕੱਢਿਆ।
ਲੈ ਵੀ ਆ ਦੇਖੋ, ਆ ਹੋ ਗਿਆ ਠੀਕ।
ਕਰ ਗਿਆ ਨਾ ਚੁੱਪ।
ਹਾਂ, ਲੈ ਲੈ ਵੀ ਮਿੱਤਰੋ, ਛਿਪਕਲੀ ਗਈ ਨਿਕਲ ਤੇ, ਪਰ ਇੱਕ ਵਾਰੀ ਕਹਾਵਤ ਬਣ ਗਈ ਵੀ ਖੋਲਿਆ AC ਤੇ ਨਿਕਲੀ ਛਿਪਕਲੀ।
ਕਹਾਵਤ ਸੱਚ। ਛਿਪਕਲੀ।
ਹਾਂ, ਇਹ ਗੱਲਬਾਤ ਹੋ ਗਈ ਬਾਈ। ਹੁਣ ਜਮਾ ਗੂੰਗਾ ਹੋ ਗਿਆ ਇਹ। ਪਤੰਦਰ ਨੇ ਕੰਨ ਖਾਏ ਪਏ ਤੇਰੀ ਟ੍ਰੇਨ ਟ੍ਰੇਨ ਕਰਕੇ।
ਹੂੰ।
ਲੈ ਵੀ ਹੁਣ ਓਕੇ ਜਾਓ ਬਈ। ਆਪਦੇ ਆਪਦੇ AC ਦਾ ਬਈ ਧਿਆਨ ਰੱਖਿਆ ਕਰੋ, ਠੀਕ ਹੈ ਜੀ? ਤੇ ਚੈੱਕ ਕਰ ਲਿਆ ਕਰੋ ਜਦੋਂ ਵੀ ਕੋਈ ਆਉਂਦਾ ਨਾ ਮਿਸਤਰੀ, ਉਹਨੂੰ ਕਹਦੇ ਵੀ ਇਹਨੂੰ ਘੁਮਾ ਕੇ ਦੇਖ ਲੈ ਵੀ ਕਿੱਥੋਂ ਦਾ ਕਿੱਥੋਂ ਦੀ ਛਿਪਕਲੀ ਕੋਈ ਨਾ ਕੋਈ ਕਿਤੇ ਨਾ ਕਿਤੇ ਵੜੀ ਬੈਠੀ ਹੁੰਦੀ ਆ।
ਹਾਂ।
ਧੰਨਵਾਦ।